ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ B smart Education zone ਤੇ। ਅੱਜ ਆਪਾਂ ਤੁਹਾਨੂੰ ਅਗਲਾ ਪਾਰਟ ਕਰਾਵਾਂਗੇ। ਕੱਲ੍ਹ ਆਪਾਂ ਤੁਹਾਨੂੰ ਦੇਖੋ ਉਹ ਕਰਾਇਆ ਸੀਗਾ, ਪੰਜਾਬ ਦੀਆਂ ਆਪਾਂ ਨੇ ਭੂਗੋਲਿਕ ਵਿਸ਼ੇਸ਼ਤਾਵਾਂ ਕਰੀਆਂ ਸੀ ਜੀ। ਉਹਦੇ ਵਿੱਚ ਆਪਾਂ ਤੁਹਾਨੂੰ ਹਿਮਾਲਿਆ ਪਰਬਤ, ਹਿਮਾਲਿਆ ਪਰਬਤ ਦੀਆਂ ਉੱਤਰੀ ਤੇ ਪੱਛਮੀ ਲੜੀਆਂ, ਉਹਨਾਂ ਤੋਂ ਬਾਅਦ ਆਪਾਂ ਕੀਤਾ ਸੀ ਉਪ ਪਰਬਤੀ ਖੇਤਰ ਜਾਂ ਤਰਾਈ ਦਾ ਪ੍ਰਦੇਸ਼। ਤੇ ਅੱਜ ਆਪਾਂ ਦੋਸਤੋ ਕਰਾਂਗੇ ਮੈਦਾਨੀ ਭਾਗ। ਮੈਦਾਨੀ ਭਾਗ ਨੂੰ ਆਪਾਂ ਤਿੰਨ ਭਾਗਾਂ 'ਚ ਵੰਡਾਂਗੇ। ਪਹਿਲਾਂ ਪੰਜ ਦੁਆਬੇ ਕਰਾਵਾਂਗੇ। ਪੰਜ ਦੁਆਬਿਆਂ ਤੋਂ ਬਾਅਦ ਆਪਾਂ ਤੁਹਾਨੂੰ ਕਰਾਵਾਂਗੇ ਆਪਣਾ ਕੀ ਕਹਿੰਦੇ ਨੇਗੇ ਮਾਲਵਾ ਤੇ ਬਾਂਗਰ ਦਾ ਖੇਤਰ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਕਰਾਵਾਂਗੇ ਮਾਲਵਾ ਤੇ ਬਾਂਗਰ ਦਾ ਖੇਤਰ, ਤੇ ਇਸ ਤੋਂ ਬਾਅਦ ਕਰਾਵਾਂਗੇ ਦੱਖਣ ਪੱਛਮ ਦੇ ਮਾਰੂਥਲ। ਚਲੋ ਦੋਸਤੋ, ਆਪਾਂ ਸ਼ੁਰੂ ਕਰਦੇ ਹਾਂ ਅੱਜ ਆਪਣਾ। ਕੱਲ੍ਹ ਆਪਾਂ ਜੀ ਮੈਦਾਨੀ ਭਾਗ ਨੂੰ ਛੱਡਿਆ ਸੀਗਾ, ਉਹਨੂੰ ਆਪਾਂ ਕੰਪਲੀਟ ਕਰਾਂਗੇ। ਮਤਲਬ ਆਪਾਂ ਦੇਖੋ ਪੰਜਾਬ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਵਿੱਚੋਂ ਦੋ ਪਾਰਟ ਕਰ ਲਏ। ਪਹਿਲਾਂ ਤਾਂ ਹਿਮਾਲਿਆ ਪਰਬਤ ਬਾਰੇ ਪੜ੍ਹ ਲਿਆ, ਫਿਰ ਆਪਾਂ ਪੜ੍ਹਿਆ ਉਪ ਪਰਬਤੀ ਖੇਤਰ ਬਾਰੇ ਜਾਂ ਤਰਾਈ ਦੇ ਪ੍ਰਦੇਸ਼ ਬਾਰੇ। ਉਹ ਜੋ ਆਪਣਾ ਤੀਜਾ ਪਾਰਟ ਰਹਿੰਦਾ ਸੀਗਾ ਜੀ ਮੈਦਾਨੀ ਭਾਗ। ਇਹ ਜਿਹੜਾ ਮੈਦਾਨੀ ਭਾਗ ਆਪਣਾ ਸਮੁੰਦਰ ਤਲ ਤੋਂ ਇਹਦੀ ਉਚਾਈ ਕਿੰਨੀ ਆ ਦੋਸਤੋ? 1000 ਮੀਟਰ ਦੀ ਉਚਾਈ। ਕੀ ਹੈ ਜੀ? 1000 ਮੀਟਰ। ਜਿਹੜਾ ਪੰਜਾਬ ਦਾ ਮੈਦਾਨੀ ਭਾਗ ਹੈ, ਇਹਦੀ ਉਚਾਈ ਸਮੁੰਦਰ ਤੋਂ 1000 ਮੀਟਰ ਆ। ਇਹਦੇ ਵਿੱਚ ਆਪਣੇ ਕੋਲੇ ਪੰਜ ਦਰਿਆ ਤਾਂ ਪੰਜਾਬ 'ਚ ਜਿਹੜੇ ਆਪਣੇ ਅਜੋਕੇ ਪੰਜ ਦਰਿਆ ਵਹਿੰਦੇ ਨੇ ਉਹ ਨੇ ਜੀ। ਦੋ ਦਰਿਆ ਕਿਹੜੇ ਨੇ ਆਪਣੇ 'ਚ? ਇੱਕ ਸਿੰਧ ਆ ਜੀ, ਸਿੰਧ, ਇੱਕ ਸਿੰਧ ਦਰਿਆ ਜੀ ਆਪਣਾ, ਤੇ ਦੂਜਾ ਸਰਸਵਤੀ, ਜਿਹੜੀ ਨਦੀ ਕੀ ਹੋ ਗਈ ਜੀ ਆਪਣੀ ਅਲੋਪ ਹੋ ਗਈ। ਇਹ ਦੋ ਦਰਿਆ ਨੇ। ਮੈਦਾਨੀ ਭਾਗ ਉਚਾਈ 1000 ਮੀਟਰ ਸਮੁੰਦਰ ਤਲ ਤੋਂ, ਪੰਜ ਦਰਿਆ ਅਜੋਕੇ ਪੰਜ ਦਰਿਆ ਤੇ ਸਿੰਧ ਦਾ ਇਲਾਕਾ ਤੇ ਸਰਸਵਤੀ। ਇਹ ਆਪਾਂ ਨੇ ਇਹਨਾਂ ਬਾਰੇ ਪੜ੍ਹਨਾ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ। ਇਹਦੇ ਵਿੱਚ ਪਹਿਲਾਂ ਤਾਂ ਆਉਣਗੇ ਜੀ ਆਪਣੇ ਕੋਲੇ ਪੰਜ ਦੁਆਬੇ, ਪੰਜ ਦੁਆਬੇ। ਨੰਬਰ 2 ਤੇ ਜੀ ਮਾਲਵਾ, ਮਾਲਵਾ ਤੇ ਬਾਂਗਰ, ਬਾਂਗਰ ਜੀ। ਨੰਬਰ 3 ਤੇ ਜੀ ਦੱਖਣ ਪੱਛਮ ਦੇ ਮਾਰੂਥਲ। ਦੇਖੋ ਦੋਸਤੋ, ਮੈਦਾਨੀ ਭਾਗ ਦੇ ਵਿੱਚ ਤਾਂ ਆਪਾਂ ਤਿੰਨ ਚੀਜ਼ਾਂ ਪੜ੍ਹਨੀਆਂ ਨੇ: ਪੰਜ ਦੁਆਬੇ, ਮਾਲਵਾ ਤੇ ਬਾਂਗਰ ਦਾ ਖੇਤਰ, ਦੱਖਣ ਪੱਛਮ ਦੇ ਮਾਰੂਥਲ। ਆਪਾਂ ਇਹਨਾਂ ਬਾਰੇ ਅੱਗੇ ਪੜਾਂਗੇ। ਹੁਣ ਜੇ ਆਪਾਂ ਪੰਜ ਦੁਆਬਿਆਂ ਬਾਰੇ ਕਰਾਂਗੇ, ਪੰਜ ਦੁਆਬੇ, ਪੰਜ ਦੁਆਬੇ, ਜਿਹੜਾ ਪੰਜ ਦੁਆਬੇ ਨੇ ਜੀ, ਇਹ ਪੰਜ ਦੁਆਬੇ, ਦੁਆਬ, ਦੁਆਬ ਸ਼ਬਦ ਕੀ ਹੈ ਜੀ? ਦੁਆਬ, ਦੁਆਬ ਸ਼ਬਦ ਫਾਰਸੀ ਭਾਸ਼ਾ ਦਾ ਸ਼ਬਦ ਹੈ ਜੀ। ਫਾਰਸੀ ਭਾਸ਼ਾ ਦਾ ਕੀ ਆ? ਸ਼ਬਦ ਹੈ। ਦੁਆਬ ਸ਼ਬਦ ਫਾਰਸੀ ਭਾਸ਼ਾ ਦਾ ਸ਼ਬਦ ਹੈ। ਦੁਆਬ ਦਾ ਮਤਲਬ ਕੀ ਹੈ ਜੀ? ਦੁਆਬ ਦਾ ਮਤਲਬ ਦੋਸਤੋ, ਜਿਹੜਾ ਦੁਆਬਾ ਸ਼ਬਦ ਹੈ, ਇਹ ਦੋ ਆਬ ਤੋਂ ਮਿਲ ਕੇ ਬਣਿਆ। ਦੋ ਆਬ, ਦੋ ਆਬ, ਦੋ ਆਬ, ਦੋ ਆਬ, ਦੋ ਆਬ ਦਾ ਮਤਲਬ ਦੋ ਦਰਿਆਵਾਂ ਵਿਚਕਾਰ ਦਾ ਇਲਾਕਾ, ਦੋ ਦਰਿਆਵਾਂ ਵਿਚਕਾਰਲਾ ਇਲਾਕਾ।
ਦੇਖੋ ਜੀ, ਜਿਹੜਾ ਆਪਣਾ ਪੰਜ ਦੁਆਬੇ ਨੇ, ਇਹਦੇ ਵਿੱਚ ਪਹਿਲਾਂ ਆਪਾਂ ਦੁਆਬ ਬਾਰੇ ਦੱਸਾਂਗੇ ਵੀ ਦੁਆਬ ਹੁੰਦਾ ਕੀ ਹੈ। ਦੁਆਬ ਜਿਹੜਾ ਸ਼ਬਦ ਆ, ਫਾਰਸੀ ਭਾਸ਼ਾ ਦਾ ਸ਼ਬਦ ਹੈ। ਦੁਆਬ ਦਾ ਮਤਲਬ ਦੋ ਦਰਿਆਵਾਂ ਦਾ ਵਿਚਕਾਰਲਾ ਇਲਾਕਾ। ਦੋ ਦਰਿਆਵਾਂ ਦੇ ਵਿਚਕਾਰ ਜਿਹੜੀ ਭੂਮੀ ਹੁੰਦੀ ਆ, ਇਲਾਕਾ ਹੁੰਦਾ, ਉਹਨੂੰ ਆਪਾਂ ਕਹਿੰਦੇ ਹਾਂ ਦੁਆਬਾ। ਤੇ ਪੰਜਾਬ ਦੀ ਪੰਜ ਦੁਆਬਿਆਂ ਦੇ ਵਿੱਚ ਵੰਡ ਕਿਹਨੇ ਕੀਤੀ ਸੀ? ਮੁਗਲ ਬਾਦਸ਼ਾਹ ਅਕਬਰ ਨੇ। ਮੁਗਲ ਬਾਦਸ਼ਾਹ ਅਕਬਰ ਨੇ ਪੰਜਾਬ ਦੀ ਪੰਜ ਦੁਆਬਿਆਂ ਵਿੱਚ ਵੰਡ ਕੀਤੀ, ਪੰਜ ਦੁਆਬਿਆਂ ਵਿੱਚ ਵੰਡ ਕੀਤੀ। ਇਹ ਪੰਜ ਦੁਆਬਿਆਂ ਵਿੱਚ ਵੰਡ ਕੀਤੀ ਜੀ। ਇਹ ਪੰਜ ਦੁਆਬੇ ਕਿਹੜੇ ਨੇ ਜੀ? ਸਿੰਧ ਸਾਗਰ ਦੁਆਬ, ਸਿੰਧ ਸਾਗਰ ਦੁਆਬ। ਆਪਾਂ ਜੀ ਇਕੱਲੇ ਇਕੱਲੇ ਬਾਰੇ ਪੜਾਂਗੇ, ਪੰਜ ਦੁਆਬਿਆਂ ਬਾਰੇ ਕਰਾਵਾਂਗੇ। ਪਹਿਲਾਂ ਤੁਹਾਨੂੰ ਆਪਾਂ ਦੱਸਦੇ ਹਾਂ ਸਿੰਧ ਸਾਗਰ ਦੁਆਬ। ਨੰਬਰ 2 ਜੀ ਚੱਜ ਦੁਆਬ, ਚੱਜ ਦੁਆਬ। ਨੰਬਰ 3 ਦੋਸਤੋ ਰਚਨਾ ਦੁਆਬ। ਕਿਹੜਾ ਜੀ? ਰਚਨਾ ਦੁਆਬ, ਰਚਨਾ ਦੁਆਬ। ਨੰਬਰ 4 ਬਾਰੀ ਦੁਆਬ, ਬਾਰੀ ਦੁਆਬ। ਨੰਬਰ 5 ਜੀ ਬਿਸਤ ਦੁਆਬ, ਜਿਹਨੂੰ ਬਿਸਤ ਜਲੰਧਰ ਦੁਆਬ ਵੀ ਕਹਿੰਦੇ ਨੇ, ਬਿਸਤ ਦੁਆਬ। ਇਹ ਦੇਖੋ ਜੀ, ਪੰਜ ਦੁਆਬਿਆਂ 'ਚ ਵੰਡਿਆ ਗਿਆ। ਮੁਗਲ ਬਾਦਸ਼ਾਹ ਅਕਬਰ ਨੇ ਆਪਦੇ ਪ੍ਰਸ਼ਾਸਨ ਨੂੰ ਸਹੀ ਢੰਗ ਨਾਲ ਚਲਾਉਣ ਲਈ ਉਹਨੇ ਪੰਜਾਬ ਦੇ ਇਲਾਕੇ ਨੂੰ, ਮਤਲਬ ਜੀ ਮੈਦਾਨੀ ਭਾਗ ਨੂੰ ਪੰਜ ਦੁਆਬਿਆਂ ਦੇ ਵਿੱਚ ਵੰਡ ਦਿੱਤਾ। ਸਿੰਧ ਸਾਗਰ ਦੁਆਬ, ਚੱਜ ਦੁਆਬ, ਰਚਨਾ ਦੁਆਬ, ਬਾਰੀ ਦੁਆਬ ਤੇ ਬਿਸਤ ਦੁਆਬ। ਹੁਣ ਆਪਾਂ ਜੀ ਇਕੱਲੇ ਇਕੱਲੇ ਦੁਆਬੇ ਬਾਰੇ ਪੜਾਂਗੇ। ਹੁਣ ਆਪਾਂ ਕਰਦੇ ਹਾਂ ਜੀ ਅੱਗੇ। ਦੇਖੋ ਦੋਸਤੋ, ਹੁਣ ਪੰਜ ਦੁਆਬਿਆਂ ਵਿੱਚੋਂ ਪਹਿਲਾ ਜੀ ਆਪਣੇ ਕੋਲ ਸਿੰਧ ਸਾਗਰ ਦੁਆਬ। ਇਹ ਦੋ ਦਰਿਆਵਾਂ ਕਿਹੜਿਆਂ ਦਾ ਇਲਾਕਾ ਹੈਗਾ? ਇਹ ਸਿੰਧ ਅਤੇ ਜੇਲਮ ਦੇ ਵਿਚਕਾਰਲੇ ਇਲਾਕੇ ਨੂੰ ਕੀ ਕਹਿੰਦੇ ਆਪਾਂ ਜੀ? ਜੇਲਮ ਦੇ ਵਿਚਕਾਰਲਾ ਇਲਾਕਾ, ਵਿਚਕਾਰਲਾ ਇਲਾਕਾ। ਸਿੰਧ ਸਾਗਰ ਦੁਆਬ, ਸਿੰਧ ਅਤੇ ਜੇਲਮ ਦੇ ਵਿਚਕਾਰ ਦੇ ਇਲਾਕੇ ਨੂੰ ਕੀ ਕਹਿੰਦੇ ਨੇ ਆਪਾਂ ਜੀ? ਸਿੰਧ ਸਾਗਰ ਦੁਆਬ। ਇਹ ਦੋ ਦਰਿਆਵਾਂ ਵਿਚਕਾਰ ਦਾ ਇਲਾਕਾ। ਇਹਦੇ ਪ੍ਰਸਿੱਧ ਸ਼ਹਿਰ ਕਿਹੜੇ ਨੇ ਦੋਸਤੋ? ਸ਼ਹਿਰ ਜਿਹੜਾ ਇਹ ਇਲਾਕਾ ਗਾ, ਇਹਦੇ ਪ੍ਰਸਿੱਧ ਸ਼ਹਿਰ ਨੇਗੇ ਜੇਲਮ, ਰਾਵਲਪਿੰਡੀ, ਰਾਵਲਪਿੰਡੀ ਤੇ ਅਟਕ ਤੇ ਮੀਆਂਵਾਲੀ, ਅਟਕ ਮੀਆਂਵਾਲੀ, ਅਟਕ ਮੀਆਂਵਾਲੀ। ਪਹਿਲਾਂ ਤਾਂ ਆਪਾਂ ਦੇਖਿਆ ਸਿੰਧ ਸਾਗਰ ਦੁਆਬ, ਇਹਦੇ ਚ ਦੋ ਦਰਿਆਵਾਂ ਵਿਚਕਾਰਲਾ ਕਿਹੜਾ ਇਲਾਕਾ ਹੈ? ਸਿੰਧ ਤੇ ਜੇਲਮ ਦੇ ਵਿਚਕਾਰ ਦਾ ਇਲਾਕਾ। ਫਿਰ ਸਿੰਧ ਸਾਗਰ ਦੁਆਬ ਦੇ ਇਲਾਕੇ ਦੇ ਵਿੱਚ ਸ਼ਹਿਰ ਕਿਹੜੇ ਨੇ? ਜੇਲਮ ਹੋ ਗਿਆ ਜੀ, ਰਾਵਲਪਿੰਡੀ ਹੋ ਗਿਆ, ਅਟਕ ਤੇ ਮੀਆਂਵਾਲੀ ਹੋ ਗਿਆ। ਜਿਹੜਾ ਇਹ ਖੇਤਰ ਹੈ, ਇਹ ਬਹੁਤ ਘੱਟ ਉਪਜਾਊ ਹੈ ਜੀ, ਬਹੁਤ ਘੱਟ ਉਪਜਾਊ ਖੇਤਰ ਹੈ, ਮਤਲਬ ਜ਼ਿਆਦਾ ਉਪਜਾਊ ਇਲਾਕਾ ਨਹੀਂ ਹੈ ਜੀ, ਇਹ ਬਹੁਤ ਘੱਟ ਉਪਜਾਊ ਖੇਤਰ ਹੈ। ਠੀਕ ਹੈ ਜੀ। ਹੁਣ ਦੋਸਤੋ ਅੱਗੇ ਆਪਾਂ ਕਰਦੇ ਹਾਂ ਚੱਜ ਦੁਆਬ, ਜਿਹੜਾ ਆਪਣਾ ਅੱਗੇ ਜੀ।
ਚੱਜ ਦੁਆਬ। ਇਹ ਆਪਾਂ ਯਾਦ ਕਿਵੇਂ ਕਰਨੇ ਨੇ ਜੀ? ਦੋ ਦਰਿਆਵਾਂ ਦੇ ਮੂਹਰਲੇ ਅੱਖਰ ਲਾਉਣੇ ਨੇ ਜੀ ਆਪਾਂ ਨੇ। ਜਿਵੇਂ ਚੱਜ ਦੁਆਬ, ਚਨਾਬ, ਚੱਚੇ ਦੇ ਚਨਾਬ ਜੀ, ਚਨਾਬ ਤੇ ਜੇਲਮ ਵਿਚਕਾਰਲਾ ਇਲਾਕਾ, ਜੇਲਮ ਵਿਚਕਾਰਲਾ ਇਲਾਕਾ। ਆਹ ਦੇਖੋ ਜੀ, ਆਪਣੇ ਯਾਦ ਕਰਨਾ ਸੌਖਾ ਤਰੀਕਾ, ਚੱਜ ਦੁਆਬ ਦੋ ਦਰਿਆਵਾਂ ਦੇ ਨਾਂ ਤੇ ਪਿਆ, ਚੱਚੇ ਦੇ ਜੀ ਚਨਾਬ, ਜੱਜੇ ਦੇ ਜੇਲਮ। ਚਨਾਬ ਤੇ ਜੇਲਮ ਦੋਨੇ ਦਰਿਆਵਾਂ ਦੇ ਵਿਚਕਾਰ ਦੇ ਇਲਾਕੇ ਨੂੰ ਆਪਾਂ ਕਹਿੰਦੇ ਆ ਚੱਜ ਦੁਆਬ। ਤੇ ਜਿਹੜੇ ਇਹਦੇ ਪ੍ਰਸਿੱਧ ਸ਼ਹਿਰ ਨੇ, ਕਿਹੜੇ ਨੇ ਜੀ ਪ੍ਰਮੁੱਖ ਸ਼ਹਿਰ ਨੇ ਇਹਦੇ ਚੱਜ ਦੁਆਬ ਦੇ ਜੀ? ਇਹ ਦੇਖੋ ਜੀ ਆਪਣੇ ਝੰਗ, ਗੁਜਰਾਤ, ਗੁਜਰਾਤ ਤੇ ਸ਼ਾਹਕੋਟ ਜੀ, ਸ਼ਾਹਕੋਟ। ਝੰਗ, ਗੁਜਰਾਤ ਤੇ ਸ਼ਾਹਕੋਟ। ਇਹ ਗੁਜਰਾਤ ਆਪਣਾ ਉਹ ਗੁਜਰਾਤ ਨਹੀਂ ਜਿਹੜਾ ਇੰਡੀਆ 'ਚ ਦੂਜੇ ਪਾਰਟ, ਇਹ ਆਪਣਾ ਪਾਕਿਸਤਾਨ ਵਾਲੇ ਪਾਸੇ ਗੁਜਰਾਤ ਆ, ਉਹ ਇਲਾਕਾ ਜੀ। ਠੀਕ ਹੈ ਜੀ, ਇਹ ਉਹ ਗੁਜਰਾਤ। ਤੇ ਇਹ ਦੁਆਬ ਜਿਹੜਾ ਸਿੰਧ ਸਾਗਰ ਨਾਲੋਂ ਥੋੜਾ ਵੱਧ ਉਪਜਾਊ ਹੈ ਜੀ। ਇਹ ਦੁਆਬ ਸਿੰਧ ਸਾਗਰ ਦੁਆਬ ਤੋਂ ਜ਼ਿਆਦਾ ਉਪਜਾਊ ਹੈ, ਜ਼ਿਆਦਾ ਉਪਜਾਊ ਹੈ। ਅੱਗੇ ਦੋਸਤੋ ਦੇਖੋ ਜੀ, ਰਚਨਾ ਦੁਆਬ। ਰਾਵੀ ਦਰਿਆ ਤੇ ਚਨਾਬ ਦਰਿਆ ਦੇ ਵਿਚਕਾਰ ਦੇ ਇਲਾਕੇ ਨੂੰ ਆਪਾਂ ਕਹਿੰਦੇ ਜੀ ਰਚਨਾ ਦੁਆਬ। ਯਾਦ ਕਰਨ ਦਾ ਤਰੀਕਾ ਸੌਖਾ ਜੀ, ਰਾਰੇ ਤੇ ਰਾਵੀ, ਚੱਚੇ ਤੇ ਚਨਾਬ। ਆਪਾਂ ਨੇ ਦੋਨੇ ਦਰਿਆਵਾਂ ਦਾ ਪਹਿਲਾ ਅੱਖਰ ਜੋੜ ਕੇ ਇਹ ਦੁਆਬ ਦੀ ਆਪਾਂ ਨੇ ਰਚਨਾ ਕਰ ਲੈਣੀ ਹੈ। ਠੀਕ ਹੈ ਜੀ, ਰਚਨਾ ਦੁਆਬ ਇਹਦਾ ਨਾਮ ਹੋ ਗਿਆ। ਪ੍ਰਸਿੱਧ ਸ਼ਹਿਰ ਨੇ ਗੁੱਜਰਾਂਵਾਲਾ ਤੇ ਸਿਆਲਕੋਟ ਜੀ। ਇਹ ਇਲਾਕਾ ਬਹੁਤ ਉਪਜਾਊ ਹੈ। ਤੇ ਅੱਗੇ ਆਪਾਂ ਕਰਦੇ ਹਾਂ ਜੀ ਬਾਹਰੀ ਦੁਆਬ। ਬਿਆਸ ਦਰਿਆ, ਬਿਆਸ ਦਰਿਆ ਤੇ ਰਾਵੀ ਦਰਿਆ, ਰਾਵੀ ਦਰਿਆ ਦੇ ਵਿਚਕਾਰਲਾ ਇਲਾਕਾ, ਵਿਚਕਾਰਲਾ ਇਲਾਕਾ ਜੀ। ਇਹ ਦੋਵੇਂ ਦਰਿਆਵਾਂ ਦੇ ਵਿਚਕਾਰ ਦੇ ਇਲਾਕੇ ਨੂੰ ਆਪਾਂ ਕਹਿੰਦੇ ਜੀ ਬਾਹਰੀ ਦੁਆਬ। ਇਹ ਬਿਲਕੁਲ ਜੀ ਪੰਜਾਬ ਦੇ ਮੱਧ ਵਿੱਚ ਹੈ। ਇਹ ਇਲਾਕਾ ਪੰਜਾਬ ਦੇ ਕੀ ਹੈ ਜੀ? ਪੰਜਾਬ ਦੇ ਮੱਧ ਵਿੱਚ ਹੈ ਜੀ, ਮੱਧ ਵਿੱਚ ਹੈ। ਇਸ ਕਰਕੇ ਇਸ ਨੂੰ ਮਾਝਾ ਕਹਿੰਦੇ ਨੇ ਜੀ। ਇਸ ਕਰਕੇ ਇਸ ਨੂੰ ਕੀ ਕਹਿੰਦੇ ਨੇ ਜੀ? ਮਾਝਾ। ਜਮਾ ਬਿਲਕੁਲ ਵਿਚਕਾਰ ਆ ਜੀ ਪੰਜਾਬ ਦੇ ਵਿਚਕਾਰਲਾ ਖੇਤਰ, ਇਹਨੂੰ ਮਾਝਾ ਕਹਿੰਦੇ ਨੇ। ਤੇ ਇੱਥੋਂ ਦੇ ਲੋਕਾਂ ਨੂੰ ਜੀ ਮਝੈਲ ਕਹਿੰਦੇ ਨੇ, ਮਝੈਲ।
ਜਿਹੜਾ ਜੀ ਆਪਣਾ ਬਾਹਰੀ ਦੁਆਬ ਹੈ, ਬਿਆਸ ਦਰਿਆ ਤੇ ਰਾਵੀ ਦਰਿਆ ਦੇ ਵਿਚਕਾਰ ਦੇ ਇਲਾਕੇ ਨੂੰ ਆਪਾਂ ਕਹਿੰਦੇ ਜੀ ਬਾਹਰੀ ਦੁਆਬ। ਤੇ ਇਹ ਪੰਜਾਬ ਦੇ ਬਿਲਕੁਲ ਮੱਧ ਵਿੱਚ ਹੈ, ਇਸ ਕਰਕੇ ਇੱਥੋਂ ਦੇ ਲੋਕਾਂ ਨੂੰ ਇਸ ਕਰਕੇ ਇੱਥੋਂ ਦੇ ਇਲਾਕੇ ਨੂੰ ਮਾਝਾ ਕਹਿੰਦੇ ਨੇ ਤੇ ਇੱਥੋਂ ਦੇ ਲੋਕਾਂ ਨੂੰ ਆਪਾਂ ਮਝੈਲ ਕਹਿੰਦੇ ਹਾਂ, ਠੀਕ ਹੈ ਜੀ। ਮਾਝੇ ਦੇ ਲੋਕਾਂ ਨੂੰ ਕੀ ਕਿਹਾ ਜਾਂਦਾ ਜੀ? ਮਝੈਲ। ਅੱਗੇ ਦੋਸਤੋ, 5 ਨੰਬਰ ਆ ਜੀ ਆਪਣੇ ਕੋਲ ਬਿਸਤ ਜਲੰਧਰ ਦੁਆਬ। ਬਿਸਤ ਜਲੰਧਰ ਦੁਆਬ। ਉਹ ਜੀ ਆਪਾਂ ਮੂਹਰਲੇ ਅੱਖਰਾਂ ਤੋਂ ਲਿਖਣਾ ਜੀ, ਬਿਆਸ ਤੇ ਸਤਲੁਜ, ਬਿਆਸ ਤੇ ਸਤਲੁਜ, ਇਹ ਦੋਵੇਂ ਦਰਿਆਵਾਂ ਦੇ ਵਿਚਕਾਰ ਦੇ ਇਲਾਕੇ ਨੂੰ ਕਹਿੰਦੇ ਜੀ, ਦੋਵੇਂ ਦਰਿਆਵਾਂ ਦੇ ਵਿਚਕਾਰਲਾ ਇਲਾਕਾ ਜੀ, ਇਹਨੂੰ ਆਪਾਂ ਕਹਿੰਦੇ ਜੀ ਬਿਸਤ ਜਲੰਧਰ ਦੁਆਬ। ਇਸ ਨੂੰ ਆਪਾਂ ਦੁਆਬਾ ਵੀ ਕਹਿੰਦੇ ਜੀ। ਇਹ ਪੰਜਾਬ ਦਾ ਦੁਆਬਾ ਇਲਾਕਾ ਵੱਜਦਾ ਜੀ। ਇਸ ਨੂੰ ਦੁਆਬਾ ਕਿਹਾ ਜਾਂਦਾ ਜੀ। ਤੇ ਇਹਦੇ ਸ਼ਹਿਰ ਕਿਹੜੇ ਨੇ ਜੀ ਪ੍ਰਸਿੱਧ? ਪ੍ਰਸਿੱਧ ਸ਼ਹਿਰ ਨੇ ਜੀ ਜਲੰਧਰ, ਜਲੰਧਰ ਆ ਗਿਆ ਜੀ, ਹੁਸ਼ਿਆਰਪੁਰ, ਹੁਸ਼ਿਆਰਪੁਰ, ਕਪੂਰਥਲਾ ਆਦਿ ਜੀ। ਜਿਹੜਾ ਇਹ ਇਲਾਕਾ ਜੀ ਬਿਸਤ ਜਲੰਧਰ ਦੁਆਬ ਦਾ, ਇਹ ਵੀ ਬਹੁਤ ਜ਼ਿਆਦਾ ਉਪਜਾਊ ਆ। ਇਹ ਵੀ ਕਈ ਬਹੁਤ ਜ਼ਿਆਦਾ ਉਪਜਾਊ ਇਲਾਕਾ ਹੈ। ਅੱਗੇ ਦੇਖੋ ਦੋਸਤੋ, ਆਪਾਂ ਅੱਗੇ ਦੇਖਦੇ ਹਾਂ ਕੋਲੇ ਮਾਲਵਾ ਤੇ ਬਾਂਗਰ। ਦੇਖੋ ਦੋਸਤੋ, ਹੁਣ ਆਪਾਂ ਅੱਗੇ ਪੜਾਂਗੇ ਜੀ ਮਾਲਵਾ ਤੇ ਬਾਂਗਰ ਬਾਰੇ। ਮਾਲਵਾ ਤੇ ਬਾਂਗਰ ਬਾਰੇ ਜੀ। ਜਿਹੜਾ ਮਾਲਵਾ ਤੇ ਬਾਂਗਰ ਆ ਜੀ, ਇਹ ਇਲਾਕਾ, ਇਹਦੇ ਵਿੱਚੋਂ ਪਹਿਲਾਂ ਤਾਂ ਜੀ ਆਪਾਂ ਦੇਖਦੇ ਹਾਂ ਮਾਲਵਾ। ਜਿਹੜਾ ਮਾਲਵਾ ਜੀ, ਮਾਲਵਾ ਸਤਲੁਜ ਅਤੇ ਘੱਗਰ ਦੇ ਵਿਚਕਾਰ ਦੇ ਇਲਾਕੇ ਨੂੰ, ਘੱਗਰ ਦੇ ਵਿਚਕਾਰਲੇ ਇਲਾਕੇ ਨੂੰ ਮਾਲਵਾ ਕਹਿੰਦੇ ਨੇ ਜੀ। ਕੀ ਕਹਿੰਦੇ ਨੇ ਜੀ? ਮਾਲਵਾ। ਘੱਗਰ ਤੇ ਸਤਲੁਜ ਤੇ ਘੱਗਰ ਦੇ ਵਿਚਕਾਰ ਦੇ ਇਲਾਕੇ ਨੂੰ ਆਪਾਂ ਮਾਲਵਾ ਕਹਿੰਦੇ ਹਾਂ ਦੋਸਤੋ, ਠੀਕ ਹੈ ਜੀ। ਤੇ ਜਿਹੜਾ ਇੱਥੋਂ ਦੇ ਲੋਕ ਨੇ, ਮਾਲਵੇ ਦੇ ਲੋਕਾਂ ਨੂੰ ਕੀ ਕਹਿੰਦੇ ਜੀ? ਮਲਵਈ। ਸੌਰੀ ਦੋਸਤੋ, ਇੱਥੋਂ ਦੇ ਲੋਕਾਂ ਨੂੰ ਕੀ ਕਹਿੰਦੇ ਜੀ ਆਪਾਂ? ਮਲਵਈ ਕਹਿੰਦੇ ਜੀ, ਮਲਵਈ। ਮਾਲਵੇ ਦੇ ਲੋਕਾਂ ਨੂੰ ਜੀ ਆਪਾਂ ਕੀ ਕਹਿੰਦੇ ਹਾਂ? ਮਲਵਈ, ਠੀਕ ਹੈ ਜੀ। ਇਹਦੇ ਪ੍ਰਸਿੱਧ ਸ਼ਹਿਰ ਨੇ ਜੀ, ਸ਼ਹਿਰ ਕਿਹੜੇ ਨੇ ਜੀ? ਪਟਿਆਲਾ, ਪਟਿਆਲਾ ਜੀ। ਅੱਗੇ ਆ ਗਿਆ ਦੋਸਤੋ ਰੋਪੜ, ਸਰਹੰਦ, ਫਿਰੋਜ਼ਪੁਰ, ਫਾਜ਼ਿਲਕਾ।